ਨਮਸਕਾਰ, ਤੁਸੀਂ ਦੇਖ ਰਹੇ ਹੋ ਨੌਕ ਟੀਵੀ ਤੇ ਮੈਂ ਤੁਹਾਡੇ ਨਾਲ ਤਾਨਿਆ ਪਾਠਕ। ਇਸ ਸਮੇਂ ਦੀ ਵੱਡੀ ਖਬਰ ਸਾਹਮਣੇ ਦਿੱਲੀ ਤੋਂ ਆ ਰਹੀ ਹੈ, ਜਿੱਥੇ ਲਾਲ ਕਿਲੇ 'ਚ ਧਮਾਕਾ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਧਮਾਕੇ 'ਚ ਹਜੇ ਤੱਕ ਦਸ ਲੋਕਾਂ ਦੀ ਮੌਤ ਹੋ ਗਈ ਹੈ ਤੇ ਤੀਹ ਤੋਂ ਵੱਧ ਜੋ ਨੇ ਉਹ ਗੰਭੀਰ ਜ਼ਖਮੀ ਹੋਏ ਨੇ। ਹਾਲਾਂਕਿ ਇਹ ਮੌਤ ਦਾ ਅੰਕੜਾ ਜੋ ਪਹਿਲਾਂ ਸੀ ਉਹ ਸੱਤ ਸੀ, ਜੋ ਹੁਣ ਵੱਧ ਕੇ ਦਸ ਹੋ ਗਿਆ ਹੈ। ਡਾਕਟਰ ਵੱਲੋਂ ਦਸ ਲੋਕਾਂ ਦੇ ਮੌਤ ਦੀ ਪੁਸ਼ਟੀ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਦਿੱਲੀ 'ਚ ਜੋ ਇਹ ਈਕੋ ਵੈਨ 'ਚ ਧਮਾਕਾ ਹੋਇਆ ਹੈ, ਜਿਸ ਤੋਂ ਬਾਅਦ ਇੱਕ ਆਦਮੀ ਨੂੰ ਵੀ ਫੜਿਆ ਗਿਆ ਹੈ। ਉਸ ਬੰਦੇ ਨੂੰ ਫੜ ਕੇ ਫਿਲਹਾਲ ਹਜੇ ਉਹਦੇ ਤੇ ਦੇਖਿਆ ਜਾ ਰਿਹਾ ਹੈ ਕਿ ਉਹ ਉਸ ਦੀ ਵਜ੍ਹਾ ਹੈ ਜਾਂ ਕੁਝ ਹੋਰ ਵਜ੍ਹਾ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ। ਇਸ ਦੇ ਨਾਲ ਹੀ ਜੋ ਈਕੋ ਵੈਨ ਨੂੰ ਜਦੋਂ ਅੱਗ ਲੱਗੀ ਤਾਂ ਉਸ ਦੇ ਨਾਲ ਤਿੰਨ ਹੋਰ ਗੱਡੀਆਂ ਜਲ ਕੇ ਰਾਖ ਹੋ ਗਈਆਂ, ਜਿਸ ਕਰਕੇ ਫਿਲਹਾਲ ਪੂਰੀ ਦਿੱਲੀ ਵਿੱਚ ਨਾਕੇਬੰਦੀ ਵੀ ਲਗਾ ਦਿੱਤੀ ਗਈ ਹੈ ਤੇ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ ਯੂਪੀ 'ਚ ਵੀ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ ਹੈ। ਇਸ ਧਮਾਕੇ ਤੋਂ ਬਾਅਦ ਯੂਪੀ ਦੇ ਜੋ ਮੁੱਖ ਮੰਤਰੀ ਸੀ ਯੋਗੀ ਆਦਿੱਤਿਆਨਾਥ, ਉਹਨਾਂ ਨੇ ਵੀ ਯੂਪੀ 'ਚ ਹਾਈ ਅਲਰਟ ਜਾਰੀ ਕਰ ਦਿੱਤਾ ਗਿਆ। ਪੁਲਿਸ ਪੂਰੀ ਤਰੀਕੇ ਨਾਲ ਪੂਰੀ ਦਿੱਲੀ ਨੂੰ ਘੇਰ ਕੇ ਖੜੀ ਹੋ ਗਈ ਹੈ। ਹੁਣ ਦੇਖਿਆ ਜਾ ਰਿਹਾ ਹੈ ਕਿ ਅੱਗੇ ਕਿਹਨੂੰ ਫੜਿਆ ਜਾਵੇ, ਇਸ ਦੀ ਵਜ੍ਹਾ ਇੱਕ ਕੀ ਕਹਿੰਦੇ ਇਹ ਕੋਈ ਹਾਦਸਾ ਹੀ ਹੈ ਜਾਂ ਫਿਰ ਕੋਈ ਸੋਚੀ ਸਮਝੀ ਸਾਜ਼ਿਸ਼ ਵੀ ਹੋ ਸਕਦੀ ਹੈ। ਦਿੱਲੀ ਪੁਲਿਸ, ਤੁਹਾਨੂੰ ਦੱਸ ਦਈਏ ਕਿ ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ, ਐਨਆਈਏ ਤੇ ਬੰਬ ਨਿਰੋਧਕ ਦਸਤੇ ਵੀ ਹੁਣ ਜੋ ਉਹਨਾਂ ਦੀਆਂ ਟੀਮਾਂ ਸੀ ਉਹ ਵੀ ਉਸ ਸਮੇਂ ਮੌਜੂਦ ਹਨ ਤੇ ਇਲਾਕੇ ਦੀ ਡੂੰਘਾਈ ਨਾਲ ਜਾਂਚ ਵੀ ਕਰ ਰਹੀਆਂ ਹਨ। ਧਮਾਕੇ ਤੋਂ ਬਾਅਦ ਇਲਾਕੇ 'ਚ ਹੜਕੰਪ ਮਚ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਲਾਲ ਕਿਲੇ ਦੇ ਆਲੇ ਦੁਆਲੇ ਇਲਾਕਿਆਂ ਨੂੰ ਸੀਲ ਕਰ ਦਿੱਤਾ ਗਿਆ ਹੈ ਤੇ ਦਿੱਲੀ ਇਸ ਸਮੇਂ ਹਾਈ ਅਲਰਟ ਤੇ ਹੈ। ਅੱਜ ਸਵੇਰੇ ਫਰੀਦਾਬਾਦ ਦੇ ਬਾਰੀ ਮਾਤਾ ਵਿਖੇ ਆਰਡੀਐਕਸ ਅਤੇ ਹੋਰ ਵਿਸਫੋਟਕ ਬਰਾਮਦ ਵੀ ਸਾਹਮਣੇ ਆਏ ਸੀਗੇ, ਜਿਸ ਤੋਂ ਬਾਅਦ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਕੋਈ ਸੋਚੀ ਸਮਝੀ ਸਾਜ਼ਿਸ਼ ਵੀ ਹੋ ਸਕਦੀ ਹੈ। ਗੁਜਰਾਤ ਤੋਂ ਲੈ ਕੇ ਉੱਤਰ ਪ੍ਰਦੇਸ਼ ਤੱਕ ਪੁਲਿਸ ਨੇ ਵੱਡੀ ਗਿਣਤੀ ਵਿੱਚ ਸ਼ੱਕੀਆਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਇੱਕ ਦਿੱਲੀ ਚੋਂ ਸ਼ੱਕੀ ਜੋ ਹੈ ਉਹ ਗ੍ਰਿਫਤਾਰ ਕੀਤਾ ਗਿਆ ਹੈ। ਇਹ ਜੋ ਹਾਦਸਾ ਹੋਇਆ, ਇਹ ਭੀੜ ਭਾੜ ਵਾਲਾ ਇਲਾਕਾ ਸੀ। ਅਕਸਰ ਸ਼ਾਮ ਨੂੰ ਇੱਥੇ ਭੀੜ ਜਮ੍ਹਾਂ ਹੁੰਦੀ ਸੀ ਤੇ ਅਜੇ ਤੱਕ ਇਹ ਸਪਸ਼ਟ ਨਹੀਂ ਹੋ ਪਾਇਆ ਹੈ ਕਿ ਇਹ ਕਾਰ ਸੀਐਨਜੀ ਦੇ ਲੀਕ ਹੋਣ ਕਾਰਨ ਹੋ।